ਆਹ ਸਟੇਜ ਫੱਟਿਆਂ ਦੀ ਬਣੀ ਹੋਈ ਆ ਮੇਰਾ ਵੀਰ, ਕਿਤੇ ਉਹ ਦੇਖਿਆ ਵੀਡੀਓ ਕਲਿੱਪ ਇੱਕ ਉੱਤੇ ਚੱਲਦਾ ਇੰਸਟਾਗ੍ਰਾਮ ਤੇ, ਆਹਾ ਉਹ ਕਿਤੇ ਆਪਣੇ ਨਾਲ ਉਹ ਗੱਲ ਨਾ ਹੋ ਜੇ,
ਮੈਂ ਠੀਕ ਆ, ਮੈਂ ਠੀਕ ਆ।
ਮੁੜ ਕੇ ਪਤਾ ਨਹੀਂ ਲੱਗਣਾ ਕਿਹਦੀ ਪੱਗ ਕਿਹਦੇ ਸਿਰ ਤੇ ਆ, ਪੱਗ ਵੱਟ ਭਰਾ ਬਣੇ ਫਿਰਾਂਗੇ।
Check one
ਇਸ ਕਰਕੇ ਮੇਰਾ ਵੀਰ ਓਨੇ ਕੁ ਬੰਦੇ ਚੜ੍ਹੇ, ਉਹ ਫੱਟੇ ਫੱਟੇ ਟੁੱਟ ਜਾਂਦੇ ਹੁੰਦੇ ਆ। ਮੈਂ ਕਰਾ ਕੇ ਜਾਣਾ, ਸਾਰੇ ਇਕੱਠਿਆਂ ਨਾਲ ਹੀ ਕਰਾ ਲੈਣਾ ਮੈਂ ਇੱਕ ਫੋਟੋ ਕਰਾ ਕੇ ਜਾਊਂਗਾ, ਕਰਾ ਕੇ ਜਾਊਂਗਾ।
one two.
ਇੱਕ ਸਾਡੇ ਮੁਲਾਜ਼ਮ ਵੀਰ ਸਾਰੇ ਖੜੇ ਨੇ, ਬਹੁਤ ਬਹੁਤ thank you ਤੁਹਾਡਾ, ਸਵੇਰ ਤੇ ਡਿਊਟੀ ਕਰਦੇ ਨੇ। ਜ਼ੋਰਦਾਰ ਤਾੜੀਆਂ ਮਾਰੋ ਵੀ ਇੱਕ ਵਾਰੀ, ਇਹ ਡਿਊਟੀ ਬਹੁਤ ਔਖੀ ਹੈ। ਇਧਰਲੇ ਪਾਸੇ ਗੇਟ ਤੇ ਵੀ ਖੜੇ ਸੀ ਸਾਡੇ ਵੀਰ, ਉਹ ਫੋਟੋ ਨੂੰ ਵੀ ਕਹਿੰਦੇ ਮੈਂ ਇੱਥੇ ਸਟੇਜ ਤੇ ਬੁਲਾ ਲਓ ਉਹਨਾਂ ਨੂੰ, ਸਟੇਜ ਤੇ ਬੁਲਾ, ਸਾਰਾ ਡਿਪਾਰਟਮੈਂਟ ਹੀ ਸਟੇਜ ਤੇ। ਅੱਛਾ ਕੀ ਸੀਗਾ ਆਪਣਾ ਆ
ਜਿਗਰੀ ਯਾਰ ਨਾ ਫੇਸਲਾ।
ਆ ਹੁਣ ਮੈਨੂੰ ਗੱਲ ਯਾਦ ਆ ਗਈ ਇਹਨਾਂ ਨੂੰ ਦੇਖ ਕੇ। ਉਹ ਲੋਕੀ ਲੱਖ ਬਦਮਾਸ਼ੀ ਕਰਦੇ,
ਓਹੋ
ਉਹ ਸਾਰੇ ਪਟੇ ਪੈਣ ਤੋਂ ਡਰਦੇ,
ਆਏ ਹੋਏ।
ਬੰਦਾ ਬੰਦੇ ਨੂੰ ਖਾ ਜਾਵੇ ਜੇ ਸਰਕਾਰ ਜ਼ੁਲਮ ਤੋਂ ਡਰ ਜੇ, ਤੇ ਫੋਕੀ ਫੜਨੀ ਮਾਰੀ ਦੀ,
ਸ਼ਾ
ਲੰਬੜਦਾਰ ਸਰਪੰਚ ਪੁਲਿਸ ਨਾਲ ਨਹੀਂ ਵਿਗਾੜੀ ਦੀ, ਲੰਬੜਦਾਰ ਸਰਪੰਚ ਪੁਲਿਸ ਨਾਲ ਨਹੀਂ ਵਿਗਾੜੀ, ਉਹ ਲੰਬੜਦਾਰ ਸਰਪੰਚ ਪੁਲਿਸ ਨਾਲ ਨਹੀਂ ਵਿਗਾੜੀ ਦੀ।
ਦੀ
ਹੁੰਦਾ ਵਿਆਹ ਸੇਰੇ ਦਾ ਚੰਗਾ, ਐਵੇਂ ਲੈਣ ਪ੍ਰੇਮੀ ਪੰਗਾ,
ਐਵੇਂ ਲੈਣ ਪ੍ਰੇਮੀ ਪੰਗਾ, ਐਵੇਂ ਲੈਣ ਪ੍ਰੇਮੀ ਪੰਗਾ ਪੰਗਾ।
ਹੁੰਦਾ ਵਿਆਹ ਸੇਰੇ ਦਾ ਚੰਗਾ, ਐਵੇਂ ਲੈਣ ਪ੍ਰੇਮੀ ਪੰਗਾ, ਰਾਜੀ ਨਾਵੇਂ ਕੌਣ ਕਰਾਵੇ, ਰਹਿੰਦਾ ਨਿੱਤ ਖੜਕਦਾ ਡੰਡਾ, ਜਾਨ ਤੰਗ ਰਹਿੰਦੀ ਆ ਮਿੱਤਰੋ।
ਇਲੂ ਇਲੂ
ਕਿਸੇ ਕਿਸੇ ਨੂੰ ਲਵ ਮੈਰਿਜ ਫਿੱਟ ਬਹਿੰਦੀ ਆ ਮਿੱਤਰੋ, ਕਿਸੇ ਕਿਸੇ ਨੂੰ ਲਵ ਮੈਰਿਜ ਫਿੱਟ ਬਹਿੰਦੀ ਆ,
ਮਿੱਤਰੋ,
ਇਹਨੂੰ ਲਵ ਮੈਰਿਜ ਫਿੱਟ।
ਪੈਂਦੀ ਆ ਮਿੱਤਰੋ। ਹੇ
ਦੇਖ ਮੇਰਾ ਵੀਰ, ਮੈਂ ਸੁਣਾ ਕੇ ਜਾਊਂਗਾ, ਇੱਕ ਮਿੰਟ, ਐ ਨਹੀਂ ਗੁੱਸਾ ਨਹੀਂ ਕਰੀਦਾ ਹੁੰਦਾ।
ਤਾਂ ਤੂੰ ਹੀ।
ਉਹ ਸਾਰੇ ਵੀਰ ਪਿੱਛੋਂ ਹੋਰ ਫਰਮਾਇਸ਼ਾਂ ਕਰਦੇ ਆ, ਸਾਰੇ ਸੁਣਾ ਕੇ ਜਾਊਂਗਾ ਮੇਰਾ ਵੀਰ। ਮੈਂ ਕੱਲਾ, ਜੇ ਮੇਰਾ ਦੋ ਤਿੰਨ ਮੂੰਹ ਹੁੰਦੇ ਮੈਂ ਕਿੱਧਰੋਂ ਸੁਣਾ ਦੇਣਾ ਸੀ, ਕਿੱਧਰੋਂ ਸੁਣਾ ਦੇਣਾ ਸੀ। ਸੁਣਾ ਕੇ ਜਾਊਂਗਾ, ਜਾਈ ਨਾ ਚੰਗਾ ਪੱਕਾ। ਆ ਜਾ, ਆ ਨਵਾਂ ਗਾਣਾ, ਨਵਾਂ ਗਾਣਾ ਬਿਲਕੁਲ, ਆ ਜਾ।